ਅੱਜ ਕਿਹੜੀ ਮੰਜ਼ਿਲ ਮਿਲੀ ਹੈ? ਦੇਖ ਸਕਦੇ ਹਾਂ ਟੈਂਕੀ ਤੇ ਚੜ੍ਹੇ ਹੋਏ ਨੇ। ਸਾਡੇ ਦੇਸ਼ ਦੀ ਬਦਕਿਸਮਤੀ ਹੈ ਕਿ ਜਦੋਂ ਵੀ ਟੀਚਰ ਪੜ੍ਹ ਲਿਖ ਕੇ ਅੱਗੇ ਜਾ ਕੇ ਹੋਰ ਅੱਗੇ ਜਾਣਾ ਚਾਹੁੰਦੇ ਆ ਤੇ ਕਿੰਨੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਟੈਂਕੀਆਂ ਤੇ ਚੜ੍ਹ ਕੇ ਆਪਣੀਆਂ ਮੰਗਾਂ ਨੂੰ ਮਨਾਉਣਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਿਲਪਾ ਹੈ।
ਸ਼ਿਲਪਾ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਟੈਂਕੀਆਂ ਤੇ ਤੁਹਾਨੂੰ ਚੜ੍ਹਨਾ ਪਿਆ?
ਸਰ, 2000 ਪੋਸਟਾਂ ਨਿਕਲੀਆਂ ਪੀਟੀਆਈ ਦੀਆਂ, ਜਿਹਦੇ ਵਿੱਚ ਜਿਹੜਾ 2023 ਦੇ ਵਿੱਚ ਪੀਟੀਆਈ ਦੀਆਂ 2000 ਪੋਸਟਾਂ ਨਿਕਲੀਆਂ ਸੀਗੀਆਂ, ਜਿਹਦੇ ਵਿੱਚ ਉਹਨਾਂ ਨੇ ਸੀਪੀਐਡ, ਡੀਪੀਐਡ ਤੇ ਬੀਪੀਐਡ ਨੂੰ ਵਿਚਾਰਿਆ ਗਿਆ ਸੀਗਾ ਕਿ ਇਹ ਜਿਹੜੇ ਟੀਚਰਸ ਹੈਗੇ ਆ, ਉਹ ਇਹ ਪੋਸਟ ਦੇ ਲਾਇਕ ਹੈਗੇ ਆ ਤੇ ਉਹ ਐਗਜ਼ਾਮ ਦੇ ਕੇ ਜਿਹੜੇ ਕਿ ਕੁਆਲੀਫਾਈ ਕਰ ਸਕਦੇ ਹੈ। ਬਟ ਉਹਦੇ ਵਿੱਚ ਨਿਕਲੀਆਂ ਕੁਝ ਤਰੁੱਟੀਆਂ। ਉਹ ਤਰੁੱਟੀਆਂ ਨੂੰ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਇਹਦੇ ਵਿੱਚ ਸ਼ੋਧ ਕਰਕੇ ਦੁਬਾਰਾ ਤੋਂ ਇੱਕ ਨਵਾਂ ਨੋਟੀਫਿਕੇਸ਼ਨ ਕੱਢਾਂਗੇ। ਬਟ ਉਹ ਨੋਟੀਫਿਕੇਸ਼ਨ ਕੱਢਦੇ ਕੱਢਦੇ ਉਹਨਾਂ ਨੂੰ ਲੱਗ ਗਏ 2 ਸਾਲ ਤੇ ਹੁਣੇ ਮਾਰਚ ਦੇ ਵਿੱਚ, ਮਾਰਚ ਦੀ 7 ਤਰੀਕ ਨੂੰ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਕੱਢਿਆ, ਗਜ਼ਟਿਡ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਹੋਇਆ ਕਿ ਓਨਲੀ ਸੀਪੀਐਡ ਤੇ ਡੀਪੀਐਡ ਹੀ ਜਿਹੜੇ ਹੈਗੇ ਟੀਚਰਸ, ਉਹ ਪੀਟੀਆਈ ਦੇ ਪੋਸਟਾਂ ਦੇ ਨੂੰ ਵਿਚਾਰਨਗੇ ਤੇ ਉਹੀ ਜਿਹੜੇ ਹੈਗੇ ਟੀਚਰਸ ਬਣ ਸਕਦੇ ਹੈਗੇ ਪੀਟੀਆਈ ਦੇ। ਬਟ ਅਸੀਂ ਇਹ ਚਾਹੁੰਦੇ ਹੈਗੇ ਆ ਕਿ ਜਿਹੜਾ ਪਹਿਲਾ ਨੋਟੀਫਿਕੇਸ਼ਨ ਕੱਢਿਆ ਗਿਆ, ਜਿਹਦੇ ਵਿੱਚ ਉਹਨਾਂ ਨੇ ਬੀਪੀਐਡ ਵਾਲਿਆਂ ਨੂੰ ਵੀ ਕੰਸੀਡਰ ਕੀਤਾ ਸੀਗਾ, ਅਸੀਂ ਚਾਹੁੰਦੇ ਆ ਕਿ ਐਟਲੀਸਟ ਬੀਪੀਐਡ ਵਾਲਿਆਂ ਨੂੰ ਵੀ ਉਹਦੇ ਵਿੱਚ ਦੁਬਾਰਾ ਕੰਸੀਡਰ ਕੀਤਾ ਜਾਵੇ ਤੇ ਜਿਨ੍ਹਾਂ ਨੇ ਐਕਚੁਅਲੀ ਹਾਇਰ ਕੁਆਲੀਫਾਈਡ ਜਿਹੜੇ ਅਸੀਂ ਟੀਚਰਸ ਹੈਗੇ ਆ, ਸਾਨੂੰ ਵੀ ਇਹ ਪੋਸਟਾਂ ਦੇ ਲਾਇਕ ਸਮਝਿਆ ਜਾਵੇ।
ਸਰਕਾਰਾਂ ਪਹਿਲੇ ਮੰਨੀਆਂ ਸੀ ਇਸ ਗੱਲ ਨੂੰ ਕਿ ਬੀਪੀਐਡ ਨੂੰ ਵੀ ਸ਼ਾਮਲ ਕੀਤਾ ਜਾਏਗਾ?
ਸਰ, ਬੀਪੀਐਡ, ਹਾਂਜੀ, ਬਿਲਕੁਲ ਮੰਨਿਆ ਸੀਗੀਆਂ। ਈਵਨ ਕਿ 2012 ਦੇ ਵਿੱਚ ਜਿਹੜਾ ਡਬਲ ਬੈਂਚ, ਹਾਈ ਕੋਰਟ ਦਾ ਡਬਲ ਬੈਂਚ ਦਾ ਫੈਸਲਾ ਸੀਗਾ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਸੀਗਾ ਕਿ ਬੀਪੀਐਡ ਵਾਲੇ ਵੀ ਜਿਹੜੇ ਟੀਚਰਸ ਹੈਗੇ ਆ, ਉਹ ਇਹ ਪੀਟੀਆਈ ਦੀ ਪੋਸਟਾਂ ਦੇ ਲਈ ਜਿਹੜੇ ਹੈਗੇ ਆ ਲਾਇਕ ਹੈਗੇ ਆ, ਕੁਆਲੀਫਾਈਡ ਹੈਗੇ ਆ। ਬਟ ਹੁਣ ਜਿਹੜਾ ਉਹਨਾਂ ਨੇ ਨਵਾਂ ਨੋਟੀਫਿਕੇਸ਼ਨ ਕੱਢਿਆ, ਉਹਦੇ ਵਿੱਚ ਜਿਹੜਾ ਹੈਗਾ ਵਾ ਬੀਪੀਐਡ ਵਾਲਿਆਂ ਨੂੰ ਜਿਹੜਾ ਹੈਗਾ ਦੁੱਧ ਵਿੱਚੋਂ ਮੱਖੀ ਦੇ ਵਾਕਨ ਕੱਢ ਕੇ ਬਾਹਰ ਕੀਤਾ ਗਿਆ ਵਾ।
ਪਰ ਸਰਕਾਰ ਵੱਲੋਂ ਕਈ ਪੂਰੇ ਪੰਜਾਬ 'ਚ ਪੋਸਟਰ ਵੀ ਲਗਾਏ ਗਏ, ਕਈ ਟੀਚਰਾਂ ਨੂੰ ਪੱਕੇ ਕੀਤਾ, ਕੀ ਕਹਿਣਾ ਚਾਹੁੰਦੇ?
ਸਰ, ਜਿਨ੍ਹਾਂ ਨੂੰ ਪੱਕੇ ਕੀਤਾ, ਉਹਨਾਂ ਨੂੰ ਪੱਕੇ ਕਰ ਦਿੱਤਾ, ਬਟ ਜਿਹੜੇ ਹੈਗੇ ਕੁਆਲੀਫਾਈਡ ਹੈਗੇ ਆ, ਕਿਉਂਕਿ ਦੇਖੋ ਸਰ, ਇਹ ਜਿਹੜੀਆਂ ਪੋਸਟਾਂ ਆਈਆਂ ਹੁਣ ਦੀਆਂ ਨਹੀਂ ਹੈਗੀਆਂ, ਇਹ 2011 ਤੋਂ ਚੱਲਦੀਆਂ ਆਈਆਂ, 11 ਤੋਂ ਬਾਅਦ 21, then 23 ਤੇ ਹੁਣ 25। ਇਹ ਇੰਨੀਆਂ ਪੁਰਾਣੀਆਂ ਜਿਹੜੀਆਂ ਪੋਸਟਾਂ ਹੈਗੀਆਂ, ਜਿਹਨੂੰ ਦੇਖੋ ਤੇ ਦੇਖਿਆ ਜਾਵੇ ਕਿ ਟੀਚਰਸ ਜਿਹੜੇ ਹੈਗੇ ਓਵਰ ਏਜ ਹੋ ਚੁੱਕੇ ਹੈਗੇ ਆ ਤੇ ਕੁਝ ਹੋ ਵੀ ਰਹੇ ਆ।
ਕਿੰਨੇ ਟੀਚਰ ਆ ਜਿਹੜੀ ਇਹ ਲੜਾਈ ਲੜ ਰਹੇ ਨੇ?
ਸਰ, ਸਾਡੇ ਅੰਮ੍ਰਿਤਸਰ ਡਿਸਟ੍ਰਿਕਟ ਦੀ ਹੀ ਗੱਲ ਕੀਤੀ ਜਾਏ ਤਾਂ 300 ਪਲੱਸ ਜਿਹੜੇ ਟੀਚਰਸ ਹੈਗੇ ਆ, ਉਹ ਇਹਨਾਂ ਦੇ ਵਿੱਚ ਹੈਗੇ ਆ। ਬਟ ਆਲ ਓਵਰ ਅਗਰ ਪੰਜਾਬ ਦੀ ਦੇਖਿਆ ਜਾਏ, ਇਨ ਥਾਊਜ਼ੈਂਡਸ ਜਿਹੜੇ ਹੈਗੇ ਵਾ ਟੀਚਰਸ ਇਹ ਕਰਦੇ ਪਏ ਆ। Not only Amritsar, ਉਹਦੇ ਵਿੱਚ ਲੁਧਿਆਣੇ ਦੇ ਵਿੱਚ, ਜਲੰਧਰ ਦੇ ਵਿੱਚ, ਸੰਗਰੂਰ ਦੇ ਵਿੱਚ ਵੀ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ।
ਜਿਹੜੇ ਟੀਚਰ ਬੱਚਿਆਂ ਨੂੰ ਪੜ੍ਹਾ ਕੇ ਕੋਈ ਸੀਐਮ ਬਣਦਾ, ਕੋਈ ਐਮਐਲਏ ਬਣਦਾ, ਕੋਈ ਮੰਤਰੀ ਬਣਦਾ, ਉਹਨਾਂ ਟੀਚਰਾਂ ਨੂੰ ਵੀ ਅੱਜ ਟੈਂਕੀਆਂ ਤੇ ਚੜ੍ਹਨਾ ਪਵੇ ਤੇ ਕੀ ਸਰਕਾਰ ਨੂੰ ਸੁਨੇਹਾ ਆ?
ਸਰ, ਇਹ ਬੜੇ ਦੁੱਖ ਦੀ ਗੱਲ ਹੈਗੀ ਹੈ ਕਿ ਇੰਨਾ ਪੜ੍ਹ ਲਿਖ ਕੇ ਅਗਰ ਕੋਈ ਟੀਚਰ ਇਹ ਸੋਚਦਾ ਵਾ ਕਿ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਪੜ੍ਹਾਈਏ, ਬਟ ਜਦੋਂ ਉਹਨਾਂ ਦੇ ਹੱਕਾਂ ਦੀ ਹੀ ਜਿਹੜੀ ਉਹਨਾਂ ਦੀਆਂ ਮੰਗਾਂ ਆਈਆਂ, ਉਹਨਾਂ ਨੂੰ ਪੂਰੀਆਂ ਹੀ ਨਹੀਂ ਕੀਤਾ ਜਾ ਰਿਹਾ ਹੈਗਾ, ਤੇ ਉਹ ਆਪਣਾ ਕਿਸ ਤਰੀਕੇ ਦੇ ਨਾਲ ਆਪਣਾ ਪੂਰਾ ਕੰਟਰੀਬਿਊਸ਼ਨ ਜਿਹੜਾ ਹੈਗਾ ਬੱਚਿਆਂ ਨੂੰ, ਟੀਚਰਸ ਨੂੰ ਪੜ੍ਹਾਉਣ ਦੇ ਵਿੱਚ ਜਿਹੜਾ ਹੈਗਾ ਉਹ ਲਗਾ ਸਕਣਗੇ?
ਹੁਣ ਤੁਸੀਂ ਇੱਧਰਲੇ ਪਾਸੇ ਆਏ ਹੋ, ਲੱਗਦਾ ਨਹੀਂ ਕਿ ਬੱਚਿਆਂ ਦੀ ਪੜ੍ਹਾਈ ਦਾ ਵੀ ਹਰਜਾ ਹੁੰਦਾ ਹੈ?
ਸਰ, ਪੜ੍ਹਾਈ
ਦਿੱਕਤਾਂ ਆਉਂਦੀਆਂ ਹੋਣਗੀਆਂ ਬੱਚਿਆਂ ਨੂੰ?
ਸਰ, ਆਂਦੀਆਂ, ਉਹਨਾਂ ਨੂੰ ਵੀ ਦਿੱਕਤਾਂ ਆਂਦੀਆਂ ਹੈਗੀਆਂ, ਬਟ ਇਹਦੇ ਵਿੱਚ ਅਗਰ ਦੇਖਿਆ ਜਾਵੇ ਤੇ ਕੁਝ ਜਿਹੜੇ ਹੈਗੇ ਆ ਐਸੇ ਵੀ ਟੀਚਰਸ ਜਿਹੜੇ ਹੈਗੇ ਆ, ਜਿਹੜੇ ਕਿ ਇੱਕ ਸਰਕਾਰੀ ਨੌਕਰੀ ਦਾ ਹੀ ਵੇਟ ਕਰਦੇ ਪਏ ਹੈਗੇ ਆ। ਦੇਖੋ, ਮਗਰ ਅਗਰ ਉਹਨਾਂ ਨੂੰ ਵੀ ਦੇਖਿਆ ਜਾਵੇ ਤੇ ਉਹ ਕੀ ਹੈ, ਇਸ ਟਾਈਮ ਘਰ ਜਿਹੜੇ ਹੈਗੇ ਅਨਇੰਪਲੋਇਡ ਹੋ ਕੇ ਬੈਠੇ ਹੋਏ ਆ। ਉਹਨਾਂ ਨੇ ਵੀ ਤਾਂ ਦੇਖੋ ਇੰਨੇ ਲੱਖਾਂ ਰੁਪਏ ਲਗਾ ਕੇ ਜਿਹੜਾ ਇੱਕ ਪੜ੍ਹਾਈ ਕੀਤੀ ਗਈ ਹੈ, ਡਿਗਰੀ ਹਾਸਿਲ ਕੀਤੀ ਗਈ ਹੈ ਇੰਨੀ ਮਿਹਨਤ ਦੇ ਨਾਲ। ਦੇਖੋ, ਸਾਡੇ ਫਿਜ਼ੀਕਲ ਐਜੂਕੇਸ਼ਨ ਦੇ ਜਿਹੜੇ ਟੀਚਰਸ ਹੈਗੇ, ਉਹ ਇਹ ਤਾਂ ਹੈ ਨਹੀਂ ਜਿਹੜੇ ਕੀ ਹੈ ਕਮਰਿਆਂ ਦੇ ਵਿੱਚ ਬਹਿ ਕੇ ਪੜ੍ਹਦੇ ਆ। ਸਾਡੇ ਟੀਚਰਸ ਗਰਾਊਂਡ ਦੇ ਵਿੱਚ ਜਿਹੜੇ ਸਰਦੀ ਧੁੱਪ ਦੇ ਵਿੱਚ, ਇੰਨੀ ਸਰਦੀ ਦੇ ਵਿੱਚ ਵੀ ਜਿਹੜੇ, ਇੰਨੀ ਗਰਮੀ ਦੇ ਵਿੱਚ ਵੀ ਜਿਹੜੇ ਹੈਗੇ ਵਾ, ਉਹ ਗਰਾਊਂਡਾਂ ਦੇ ਵਿੱਚ ਖੜੇ ਹੋ ਕੇ ਜਿਹੜੇ ਹੈਗੇ ਵਾ ਪ੍ਰੈਕਟਿਸ ਕਰਦੇ ਹੈਗੇ ਆ। ਤੇ ਉਹਨਾਂ ਨੂੰ ਜਿਹੜੇ ਹੈਗੇ ਆ ਆਪਣੇ ਮੰਗਾਂ ਨੂੰ ਮੰਗਣ ਦਾ ਪੂਰਾ ਅਧਿਕਾਰ ਹੈਗਾ ਵਾ। ਉਹ ਜਿਹੜੇ ਹੈਗੇ ਆ ਇਸ ਕਾਬਿਲ ਹੋਣੇ ਚਾਹੀਦੇ ਹੈਗੇ ਕਿ ਉਹ ਜਿਹੜੇ ਹੈਗੇ ਆ ਆਪਣੀ ਨੌਕਰੀ ਲੈ ਸਕਣ।
ਕਿੰਨੀ ਦੇਰ ਟੈਂਕੀ ਤੇ ਆਪਾਂ ਚੜੇ ਰਵਾਂਗੇ? ਕਿਸ ਤਰ੍ਹਾਂ ਸਰਕਾਰਾਂ ਮਸਲਾ ਹੱਲ ਕਰਨਗੀਆਂ? ਕੀ ਸੋਚ ਕੇ ਟੈਂਕੀ ਤੇ ਚੜੇ ਹੋ?
ਸਰ, ਅਸੀਂ ਇਹ ਸੋਚ ਕੇ ਚੜੇ ਆ ਕਿ ਦੇਖੋ, ਅਸੀਂ ਤਾਂ ਪਹਿਲੇ ਜਿਹੜਾ ਹੀ ਬਿਲਕੁਲ ਹੀ ਕਾਮਲੀ ਜਿਹੜਾ ਅਸੀਂ ਪ੍ਰੋਟੈਕਸ਼ਨ ਜਿਹੜਾ ਹੈਗਾ ਸੀ, ਅਸੀਂ ਰੋਸ ਪ੍ਰਦਰਸ਼ਨ ਕਰਦੇ ਪਏ ਸੀਗੇ। ਸਾਨੂੰ ਜਿਹੜਾ ਹੈਗਾ ਡੀਸੀ ਮੈਮ ਦੇ ਨਾਲ ਮਿਲਾਨ ਦੀ ਵੀ ਜਿਹੜੀ ਹੈਗੀ ਆ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਮਿਲਾਵਾਂਗੇ, ਬਟ ਹਜੇ ਤੱਕ ਜਦੋਂ ਇਹ ਸਿੱਟਾ ਨਹੀਂ ਨਿਕਲਿਆ ਇਸ ਚੀਜ਼ ਦਾ, ਇਸ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਜਿਹੜਾ ਹੈਗਾ ਇਹ ਟੈਂਕੀ ਤੇ ਚੜਨਾ ਪਿਆ ਵਾ।
ਕਿੰਨੀ ਦੇਰ ਆਪਾਂ ਟੈਂਕੀ ਤੇ ਚੜ ਰਵਾਂਗੇ? ਮੇਰਾ ਸਵਾਲ ਦੁਬਾਰਾ ਤੁਹਾਨੂੰ ਰਿਪੀਟ ਕਰ ਰਿਹਾ, ਕਿੰਨੀ ਦੇਰ ਚੜੇ ਰਹੋ?
ਸਰ, ਉਨੀ ਦੇਰ ਅਸੀਂ ਟੈਂਕੀ ਤੇ ਰਵਾਂਗੇ ਜਿੰਨੀ ਦੇਰ ਤੱਕ ਜਿਹੜੇ ਕਿ ਸਾਡੀ ਹਾਇਰ ਅਥਾਰਟੀਜ਼ ਤੱਕ ਜਿਹੜੀਆਂ ਮੰਗਾਂ ਨਹੀਂ ਜਾਂਦੀਆਂ ਹੈਗੀਆਂ ਤੇ ਸਾਨੂੰ ਆਸ਼ਵਾਸਨ ਨਹੀਂ ਦਿਲਾਇਆ ਜਾਂਦਾ ਕਿ ਅਸੀਂ ਤੁਹਾਡੀ ਜਿਹੜੀ ਹੈ ਮੀਟਿੰਗ ਕਰਵਾਵਾਂਗੇ।
ਅਸੀਂ ਦੇਖ ਸਕਦੇ ਹਾਂ ਜਿਹੜੇ ਟੀਚਰ ਬੱਚਿਆਂ ਨੂੰ ਪੜ੍ਹਾਉਂਦੇ ਨੇ।